America ਅਤੇ canada ਵਿਚਾਲੇ ਜਿਹੜਾ ਵਪਾਰਕ ਤਣਾਅ ਚੱਲਦਾ, ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕਿਆ, ਕਿਉਂਕਿ canada ਦੇ ਪ੍ਰਧਾਨ ਮੰਤਰੀ mark carney ਨੇ ਇਸ ਵਕਤ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਇੱਕ ਮਾਫੀ ਮੰਗ ਲਈ ਹੈ। ਦਰਅਸਲ Tariff ਵਿਰੋਧੀ ਇਸ਼ਤਿਹਾਰ ਪੇਸ਼ ਕਰਨ ਦੇ ਮਾਮਲੇ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ canada ਦੇ ਪ੍ਰਧਾਨ ਮੰਤਰੀ mark carney ਨੇ ਮਾਫੀ ਮੰਗੀ ਹੈ। ਇਹ ਇਸ਼ਤਿਹਾਰ ਕੁਝ ਦਿਨ ਪਹਿਲਾਂ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੁਆਰਾ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਅਮਰੀਕਾ ਦੇ ਪੁਰਾਣੇ ਰਾਸ਼ਟਰਪਤੀ ਰੋਨਾਲਡ ਰੀਗਨ 1987 ਦੇ ਵਿੱਚ Tariff ਵਿਰੋਧੀ ਭਾਸ਼ਣ ਦੀਆਂ ਕੁਝ ਕਲਿੱਪਾਂ ਵਰਤ ਰਹੇ ਸੀ। ਯਾਨੀ ਕਿ ਉਸ ਵਕਤ ਕੋਈ 1987 ਦੇ ਵਿੱਚ ਰਾਸ਼ਟਰਪਤੀ ਰੋਨਾਲਡ ਰੀਗਨ ਨੇ ਭਾਸ਼ਣ ਦਿੱਤਾ ਸੀ, ਜਿਸ ਦੇ ਵਿੱਚ ਉਹ Tariff ਦੀਆਂ ਕੁਝ ਆਲੋਚਨਾਵਾਂ ਕਰ ਰਹੇ ਸੀ ਤੇ ਉਸ ਤੋਂ ਬਾਅਦ ਉਹ ਇੱਕ ਐਡਵਰਟਾਈਜ਼ਮੈਂਟ ਤਿਆਰ ਕੀਤੀ ਜਾਂਦੀ ਹੈ, ਜਿਹੜੀ ਅੰਟਾਰੀਓ ਦੀ ਸਰਕਾਰ ਨੇ, ਡਗ ਫੋਰਡ ਉਹਨਾਂ ਨੇ ਜਿਹੜੀ ਪੇਸ਼ ਕੀਤੀ, ਜਿਹੜੀ ਪਬਲਿਸ਼ ਕੀਤੀ, ਤੇ ਉਸ ਦੇ ਵਿੱਚ Tariff ਨੂੰ ਲੈ ਕੇ ਬਹੁਤ ਜ਼ਿਆਦਾ ਉਸ ਦੀ ਆਲੋਚਨਾ ਕੀਤੀ ਜਾਂਦੀ ਹੈ। ਪਰ ਹਾਲਾਂਕਿ ਇਸ ਇਸ਼ਤਿਹਾਰ ਮਾਮਲੇ ਦੇ ਵਿੱਚ ਰੀਗਨ ਫਾਊਂਡੇਸ਼ਨ ਨੇ ਵੀ ਇਹ ਗੱਲ ਆਖੀ ਸੀ ਕਿ ਜਿਹੜਾ ਇਹ ਕਲਿੱਪਾਂ ਵਰਤੀਆਂ ਗਈਆਂ ਨੇ ਇਸ ਐਡ ਦੇ ਵਿੱਚ, ਇਹ ਕੱਟ-ਕੱਟ ਕੇ, ਜਾਣੀ ਕਿ ਇਸ ਨੂੰ ਤਰੋੜ ਮਰੋੜ ਕੇ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਤੇ ਟਰੰਪ ਪ੍ਰਸ਼ਾਸਨ ਨੇ ਇਸ ਨਾਲ ਨਾਰਾਜ਼ਗੀ ਪ੍ਰਗਟ ਕੀਤੀ, ਜਿਹੜੀ ਨਾਰਾਜ਼ਗੀ ਦਿਖਾਈ, ਤੇ ਹੁਣ ਦੋਵੇਂ ਦੇਸ਼ਾਂ ਦੇ ਵਿਚਾਲੇ ਜਿਹੜੀਆਂ ਵਪਾਰਕ ਗੱਲਾਂ ਬਾਤਾਂ ਸੀ ਉਸ ਦੇ ਉੱਪਰ ਅਸਰ ਪਿਆ, ਕਿਉਂਕਿ ਡੋਨਾਲਡ ਟਰੰਪ ਨੇ ਗੱਲਾਂ ਬਾਤਾਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਸੀ। ਗੋਂਜੂਗੂ ਦੇ ਵਿੱਚ ਇੱਕ ਹੋਈ ਅਹਿਮ ਪ੍ਰੈਸ ਕਾਨਫਰੰਸ ਦੇ ਦੌਰਾਨ ਪ੍ਰਧਾਨ ਮੰਤਰੀ mark carney ਨੇ ਇਹ ਗੱਲ ਕਬੂਲ ਕੀਤੀ ਕਿ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਮਾਫੀ ਮੰਗੀ ਹੈ। ਕਾਰਨੀ ਨੇ ਕਿਹਾ ਕਿ ਮੈਂ ਰਾਸ਼ਟਰਪਤੀ ਡੋਨਾਲਡ ਟਰੰਪ ਤੋਂ ਮਾਫੀ ਮੰਗੀ ਸੀ, ਰਾਸ਼ਟਰਪਤੀ ਨਾਰਾਜ਼ ਸਨ। ਇਹ ਬਿਆਨ ਉਸ ਇਸ਼ਤਿਹਾਰ ਦੇ ਮਾਮਲੇ ਦੇ ਵਿੱਚ ਆਇਆ ਜਿਸ ਨੇ ਦੋਵੇਂ ਦੇਸ਼ਾਂ ਦੇ ਵਿਚਕਾਰ ਵਪਾਰਕ ਸਬੰਧਾਂ ਦੇ ਵਿੱਚ ਨਵੀਂ ਇੱਕ ਤਣਾਅ ਪੈਦਾ ਕਰਕੇ ਰੱਖ ਦਿੱਤਾ, ਨਵਾਂ ਗਰਮਾਹਟ ਦਾ ਮਾਹੌਲ ਪੈਦਾ ਕਰਕੇ ਰੱਖ ਦਿੱਤਾ। ਇਹ 1 ਮਿੰਟ ਦਾ ਵਿਵਾਦਤ ਇਸ਼ਤਿਹਾਰ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੁਆਰਾ ਲਾਂਚ ਕੀਤਾ ਗਿਆ ਸੀ। ਇਸ ਵਿੱਚ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ 1987 ਦੇ ਪ੍ਰਸਿੱਧ ਭਾਸ਼ਣ ਦੀਆਂ ਕੁਝ ਕਲਿੱਪਾਂ ਸ਼ਾਮਲ ਸੀ, ਜਿਸ ਦੇ ਵਿੱਚ ਰੋਨਾਲਡ ਰੀਗਨ ਇਹ ਕਹਿੰਦੇ ਸੁਣੇ ਜਾਂਦੇ ਨੇ ਕਿ Tariff ਵਪਾਰਕ ਯੁੱਧਾਂ ਅਤੇ ਆਰਥਿਕ ਤਬਾਹੀ ਦਾ ਕਾਰਨ ਬਣਦੇ, ਯਾਨੀ ਕਿ ਇਸ ਤਰੀਕੇ ਦੇ ਕੁਝ ਕੁਝ ਸਕਿੰਟ ਦੇ ਕੱਟ ਲਗਾ ਕੇ ਜਿਹੜਾ ਇੱਕ ਐਡਵਰਟਾਈਜ਼ਮੈਂਟ ਆ ਜਿਹੜੀ ਅੰਟਾਰੀਓ ਦੀ ਸਰਕਾਰ ਦੇ ਦੁਆਰਾ ਪੇਸ਼ ਕੀਤਾ ਗਿਆ ਸੀ, ਲਾਂਚ ਕੀਤਾ ਗਿਆ ਸੀ, ਉਸ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਇਹ ਇਸ਼ਤਿਹਾਰ ਦਰਅਸਲ ਡੋਨਾਲਡ ਟਰੰਪ ਦੀ ਮੌਜੂਦਾ Tariff ਨੀਤੀ ਦੇ ਉੱਪਰ ਸਿੱਧਾ ਜਿਹੜਾ ਟਾਰਗੇਟ ਕਰ ਰਿਹਾ ਸੀ। ਟਰੰਪ ਪ੍ਰਸ਼ਾਸਨ ਨੇ ਕੈਨੇਡੀਅਨ ਐਲੂਮੀਨੀਅਮ ਅਤੇ ਸਟੀਲ ਉੱਪਰ 25% Tariff ਲਗਾਏ ਸਨ। ਇਹ ਇਸ਼ਤਿਹਾਰ ਦੋਵੇਂ ਦੇਸ਼ਾਂ ਦੇ ਵਿਚਕਾਲੇ ਜਿਹੜੇ ਸਬੰਧ ਸੀ ਉਹਨਾਂ ਨੂੰ ਹੋਰ ਨਾਜ਼ੁਕ ਬਣਾ ਰਿਹਾ ਸੀ। mark carney ਨੇ ਇਹ ਵੀ ਕਿਹਾ ਕਿ ਫੋਰਡ ਨਾਲ ਇਸ਼ਤਿਹਾਰ ਦੀ ਸਮੀਖਿਆ ਕਰਨ ਤੋਂ ਬਾਅਦ ਉਹ ਇਸ ਦੇ ਪ੍ਰਸ਼ਾਸਨ ਦੇ ਖਿਲਾਫ ਸਨ। ਉਹਨਾਂ ਇਹ ਵੀ ਕਿਹਾ ਕਿ ਮੈਂ ਫੋਰਡ ਨੂੰ ਕਿਹਾ ਸੀ ਕਿ ਮੈਂ ਇਸ਼ਤਿਹਾਰ ਨਾਲ ਅੱਗੇ ਨਹੀਂ ਵਧਣਾ ਚਾਹੁੰਦਾ, ਪਰ ਡਗ ਫੋਰਡ ਦੀ ਸਰਕਾਰ ਨੇ ਇਸ਼ਤਿਹਾਰ ਜਾਰੀ ਕਰ ਦਿੱਤਾ, ਜਿਸ ਨਾਲ ਵਾਸ਼ਿੰਗਟਨ ਵਿੱਚ ਵੀ ਨਾਰਾਜ਼ਗੀ ਦੀ ਲਹਿਰ ਦੌੜ ਗਈ। ਇਸ ਤਣਾਅ ਦੇ ਵਿਚਕਾਰ ਲੰਬੇ ਸਮੇਂ ਤੋਂ, ਹਾਲਾਂਕਿ ਪਹਿਲਾਂ ਬਹੁਤ ਸਾਰਾ ਜਿਹੜਾ ਤਣਾਅ canada ਤੇ ਅਮਰੀਕਾ ਦੇ ਵਿੱਚ ਰਿਹਾ, ਪਰ ਕੁਝ ਸਮੇਂ ਤੋਂ ਜਿਹੜਾ ਰਿਸ਼ਤੇ ਨੇ ਸੁਖਾਵੇਂ ਹੁੰਦੇ ਨੇ, ਪਰ ਇੱਕ ਵਾਰ ਫਿਰ ਜਿਹੜਾ ਅੰਟਾਰੀਓ ਦੀ ਸਰਕਾਰ ਨੇ ਜੋ ਇੱਕ ਐਡਵਰਟਾਈਜ਼ਮੈਂਟ ਲਾਂਚ ਕੀਤੀ, ਉਸਨੇ ਵੱਡਾ ਨੁਕਸਾਨ ਕਰਕੇ ਰੱਖ ਦਿੱਤਾ। ਅਰਥ ਸ਼ਾਸਤਰੀ ਇਹ ਵੀ ਮੰਨਦੇ ਨੇ ਕਿ ਕਾਰਨੀ ਦੀ ਇਹ ਮੁਆਫੀ ਦੋਵੇਂ ਦੇਸ਼ਾਂ ਦੇ ਵਿਚਕਾਰ ਜਿਹੜਾ ਤਣਾਅ ਵਧਿਆ ਹੋਇਆ ਵਪਾਰ ਨੂੰ ਲੈ ਕੇ, ਉਹ ਘਟਾਉਣ ਦਾ ਕੰਮ ਕਰ ਸਕਦੀ ਹੈ। ਪਰ ਕੁਝ ਵਿਸ਼ਲੇਸ਼ਕਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਨਾਲ ਮੂਲ ਵਪਾਰਕ ਮੁੱਦੇ ਹੱਲ ਨਹੀਂ ਹੋਣਗੇ। ਉਹ ਕਹਿੰਦੇ ਨੇ ਕਿ ਜਦ ਤੱਕ ਟੈਰਿਫ ਨੀਤੀਆਂ ਅਤੇ ਦੋਵੇਂ ਦੇਸ਼ਾਂ ਦੇ ਵਿਚਕਾਰ ਇੱਕ ਦੂਜੇ ਦੇ ਹਿੱਤਾਂ ਨੂੰ ਨਹੀਂ ਸਮਝਦੇ, ਉਸ ਵਕਤ ਤੱਕ ਇਸ ਤਰੀਕੇ ਦੇ ਨਾਲ ਤਣਾਅ ਉੱਭਰਦੇ ਰਹਿਣਗੇ। ਕਾਰਨੀ ਦੀ ਮਾਫੀ ਨਾਲ ਇਹ ਉਮੀਦ ਜਗੀ ਹੈ ਕਿ ਵਪਾਰਕ ਗੱਲਾਂ ਬਾਤਾਂ ਮੁੜ ਸ਼ੁਰੂ ਹੋਣਗੀਆਂ, ਪਰ ਇਸ ਸਮੇਂ ਦੋਵਾਂ ਪਾਸੇ ਰਾਜਨੀਤਿਕ ਭਾਵਨਾ ਕਾਫੀ ਸਾਵਧਾਨ ਹੈ। ਫਿਲਹਾਲ ਕੈਨੇਡਾ ਨੇ ਸਪਸ਼ਟ ਕੀਤਾ ਕਿ ਉਹ ਵਪਾਰਕ ਸਬੰਧਾਂ ਨੂੰ ਮਜ਼ਬੂਤ ਕਰਨਾ ਚਾਹੁੰਦਾ, ਪਰ ਇਹ ਵੀ ਉਸ ਦੀ ਨੀਤੀ ਘਰੇਲੂ ਹਿੱਤਾਂ ਤੇ ਕੇਂਦਰਿਤ ਰਹੇਗੀ। ਅਗਲੇ ਹਫ਼ਤੇ ਦੇ ਵਿੱਚ ਹੋਣ ਵਾਲੀ ਵਾਸ਼ਿੰਗਟਨ ਮੀਟਿੰਗ ਦੇ ਵਿੱਚ ਦੋਵੇਂ ਦੇਸ਼ਾਂ ਦੇ ਪ੍ਰਤੀਨਿਧੀ ਮਿਲਣਗੇ। ਸਭ ਦੀਆਂ ਨਜ਼ਰਾਂ ਉਸ ਮੀਟਿੰਗ ਦੇ ਉੱਪਰ ਜਿਹੜੀਆਂ ਟਿਕ ਗਈਆਂ ਨੇ ਕਿ ਉਸ ਮੀਟਿੰਗ ਦੇ ਵਿੱਚ ਕਿਸ ਤਰੀਕੇ ਦਾ ਫੈਸਲਾ ਆਉਂਦਾ ਤੇ ਉਸ ਤੋਂ ਬਾਅਦ ਕਿਸ ਤਰੀਕੇ ਜਿਹੜਾ ਵਪਾਰ ਨੂੰ ਲੈ ਕੇ ਗੱਲਬਾਤ ਸ਼ੁਰੂ ਹੁੰਦੀ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਹੜੇ ਬਾਰ-ਬਾਰ ਜਿਹੜਾ ਟੈਰਿਫ ਵਧਾਉਂਦੇ ਨੇ, ਉਸ ਦੇ ਵਿੱਚ ਇਹ ਕਹਿੰਦੇ ਨੇ ਕਿ ਉਹ ਅਮਰੀਕਾ ਦਾ ਜਿਹੜਾ ਦਬਿਆ ਹੋਇਆ ਕਾਰੋਬਾਰ ਆ ਜਾਂ ਵਪਾਰ ਆ, ਉਸ ਨੂੰ ਜਿਹੜਾ ਇੰਡਸਟਰੀ ਆ, ਉਦਯੋਗ ਆ, ਉਸ ਨੂੰ ਮੁੜ ਤੋਂ ਕਾਇਮ ਕਰਨਾ ਚਾਹੁੰਦੇ ਨੇ, ਯਾਨੀ ਕਿ ਅਮਰੀਕਾ ਦੀ ਅਰਥ ਵਿਵਸਥਾ, ਆਰਥਿਕਤਾ ਨੂੰ ਮੁੜ ਤੋਂ ਲੀਹ ਤੇ ਲੈ ਕੇ ਆਉਣ ਨੂੰ ਲੈ ਕੇ ਉਹ ਕਹਿੰਦੇ ਨੇ ਕਿ ਟੈਰਿਫ ਵਧਾਇਆ ਜਾ ਰਿਹਾ ਹੈ।